ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਤਾਜ਼ਾ ਬੱਦਲਵਾਈ ਸਿਸਟਮ ਦੇਖਿਆ ਜਾਵੇ ਤਾਂ ਮੌਸਮ ਬਹੁਤ ਹੱਦ ਤੱਕ ਸਾਫ਼ ਹੋ ਚੁੱਕਿਆ ਜੀ। ਹੁਣ ਮੌਸਮ ਖੁੱਲ੍ਹਣਾ ਸ਼ੁਰੂ ਹੋ ਚੁੱਕਿਆ। ਪੱਛਮੀ ਹਵਾਵਾਂ ਦੀ ਵਾਪਸੀ ਦੇ ਕਾਰਨ ਦੁਪਹਿਰ ਦੇ ਸਮੇਂ ਕਾਫੀ ਜ਼ਿਆਦਾ ਧੁੱਪ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਇਹ ਇਲਾਕੇ ਵਿੱਚ ਬਾਅਦ ਦੁਪਹਿਰ ਬੱਦਲਵਾਈ ਆ ਸਕਦੀ ਹੈ, ਤਾਂ ਸੇਮ ਬੱਦਲਵਾਈ ਵੀ ਆਈ ਅਤੇ ਨਵਾਂ ਸ਼ਹਿਰ ਤੋਂ ਲੈ ਕੇ ਬੰਗਿਆਂ ਦੇ ਵਿਚਕਾਰ, ਕਪੂਰਥਲੇ, ਜਲੰਧਰ ਦੇ ਕੁਛ ਹਿੱਸਿਆਂ ਦੇ ਵਿੱਚ, ਕੁਛ ਕੁ ਪਿੰਡਾਂ ਦੇ ਵਿੱਚ ਅਤੇ ਫਾਜ਼ਿਲਕਾ, ਫਿਰੋਜ਼ਪੁਰ ਇਹਨਾਂ ਦੇ ਕੁਛ ਕੁ ਪਿੰਡਾਂ ਵਿੱਚ ਵੀ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਵੀ ਦੇਖਣ ਨੂੰ ਮਿਲੀ। ਤਕੜਾ ਮੀਂਹ ਦਾ ਸਿਸਟਮ ਤਾਂ ਨਹੀਂ ਲੱਗਿਆ, ਪਰ ਕਿਤੇ ਨਾ ਕਿਤੇ ਅੱਧੇ ਘੰਟੇ ਦਾ ਸਪੈਲ, ਕਿਤੇ ਪੰਜ ਮਿੰਟ ਦਾ, ਕਿਤੇ ਪੰਦਰਾਂ ਮਿੰਟ ਦਾ ਸਪੈਲ ਦੇਖਣ ਨੂੰ ਮਿਲਿਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ ਜਾਂ ਫਿਰ ਸਾਨੂੰ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਬਾਕੀ ਗੱਲ ਕੀਤੀ ਜਾਵੇ ਤਾਂ ਆਉਂਦੇ ਦੋ ਤਿੰਨ ਘੰਟੇ ਮੌਸਮ ਇਸੇ ਤਰੀਕੇ ਨਾਲ ਸਾਫ਼ ਹੀ ਬਣਿਆ ਰਹੇਗਾ, ਕੋਈ ਵੱਡੀ ਹਲਚਲ ਹੁੰਦੀ ਦਿਖਾਈ ਨਹੀਂ ਦੇ ਰਹੀ। ਇੱਕਾ ਦੁੱਕਾ ਬੱਦਲਵਾਈਆਂ ਹਿਮਾਚਲ ਵੱਲੋਂ ਆ ਰਹੀਆਂ ਨੇ, ਜੋ ਤੁਹਾਨੂੰ ਸਾਫ਼ ਦਿਖਾਈ ਦੇ ਸਕਦਾ ਸਕਰੀਨ ਦੇ ਉੱਪਰ, ਤੇ ਇਹਨਾਂ ਬੱਦਲਵਾਈਆਂ ਦਾ ਅਸਰ ਰਾਤ ਦੇ ਸਮੇਂ ਲਗਭਗ ਗਿਆਰਾਂ ਤੋਂ ਲੈ ਕੇ ਤੜਕੇ ਤਿੰਨ ਚਾਰ ਵਜੇ ਦੇ ਵਿਚਕਾਰ ਪੰਜਾਬ ਵਿੱਚ ਦੇਖਣ ਨੂੰ ਮਿਲ ਸਕਦਾ, ਯਾਨੀ ਕਿ ਦੋ ਤੋਂ ਲੈ ਕੇ ਤਿੰਨ ਵਜੇ ਤੱਕ ਜ਼ਿਆਦਾ ਉਮੀਦ ਹੈ ਕਿ ਪੰਜਾਬ ਦੇ ਕਿਸੇ ਕਿਸੇ ਇਲਾਕੇ ਵਿੱਚ ਬੂੰਦਾਬਾਂਦੀ, ਕਿਣਮਣ ਕਣੀ, ਹਲਕਾ ਦਰਮਿਆਨਾ ਵਰਖਾ ਦਾ ਛਰਾਟਾ ਪੈ ਸਕਦਾ ਜੀ, ਜਿਹਦੇ ਬਾਰੇ ਆਪਾਂ ਪ੍ਰੋਪਰ ਜਾਣਕਾਰੀ ਰਾਤ ਦੀ ਵੀਡੀਓ ਵਿੱਚ ਸਾਂਝੀ ਕਰਾਂਗੇ, ਕਿਉਂਕਿ ਹਾਲੇ ਇੱਕ ਦੋ ਘੰਟੇ ਆਪਾਂ ਦੇਖਦੇ ਹਾਂ, ਇਹਨਾਂ ਨੂੰ ਵਾਚ ਕਰਦੇ ਸਿਸਟਮ ਨੂੰ, ਕੀ ਇਹ ਸਿਸਟਮ ਬਣਦਾ ਹੈ। ਬਾਕੀ ਇਸ ਤੋਂ ਇਲਾਵਾ ਤਾਪਮਾਨ ਫਿਲਹਾਲ ਵਧੇ ਹੋਏ ਨੇ। ਅੱਜ ਜਿਹੜਾ ਤਾਪਮਾਨ ਦੇਖਿਆ ਗਿਆ ਬਹੁਤ ਸਾਰੇ ਇਲਾਕੇ ਵਿੱਚ ਤੇਤੀ ਡਿਗਰੀ ਅਤੇ ਐਵਰੇਜ ਤਾਪਮਾਨ ਇਕੱਤੀ ਤੋਂ ਬੱਤੀ ਡਿਗਰੀ ਦੇਖਿਆ ਗਿਆ। ਫਿਲਹਾਲ ਵੀ ਤਾਪਮਾਨ ਬਹੁਤ ਸਾਰੇ ਇਲਾਕੇ ਵਿੱਚ ਤੀਹ ਤੋਂ ਬੱਤੀ ਡਿਗਰੀ ਤੱਕ ਹਲੇ ਵੀ ਬਣੇ ਹੋਏ ਨੇ ਤੇ ਘੱਟੋ ਘੱਟ ਤਾਪਮਾਨ ਫਿਲਹਾਲ ਅਠਾਈ ਡਿਗਰੀ ਹੈ ਤੇ ਮੈਕਸੀਮਮ ਤਾਪਮਾਨ ਬੱਤੀ ਹੈ ਜੀ। ਗਰਮੀ ਅਤੇ ਹੁਮਸ ਦਾ ਮਾਹੌਲ ਹਲੇ ਬਣਿਆ ਹੋਇਆ। ਤੇ ਇਸ ਤੋਂ ਇਲਾਵਾ ਕੋਈ ਵੱਡੀ ਜਾਣਕਾਰੀ ਆਈ ਤਾਂ ਉਹ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਵੈਦਰ ਅਪਡੇਟਸ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।